ਡਰਾਮੇਵਾਰੀ ਹੈ ਇੱਕ ਸੋਚੀ ਸਮਝੀ ਬਾਦਸ਼ਾਹ ਦੇ ਨਾਲ ਕੱਲ ਪਰਸੋਂ ਕਿਸਾਨਾਂ ਨੂੰ ਭੜਕਾਇਆ ਗਿਆ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਉਹਨਾਂ ਦੀ ਸੂਰੇ ਨੇ ਇਹ ਆਪ ਇਹ ਜਿਹੜੀਆਂ ਸੜਕਾਂ ਰੁਕ ਰਹੀਆਂ ਇਹ ਕਿਸਾਨ ਨਹੀਂ ਰੋਕ ਰਹੇ ਜੀ ਇਹ ਮੁੱਖ ਮੰਤਰੀ ਨੇ ਉਹਨਾਂ ਨੂੰ ਤੰਗ ਕਰਕੇ ਉਹਨਾਂ ਨੂੰ ਮਜਬੂਰ ਕਰਕੇ ਸੜਕਾਂ 'ਤੇ ਬਿਠਾ ਰਿਆ ਹੈ ਮੇਰੇ ਨਾਲ ਜਿਆਦਾ ਖੇਤੀ ਬਾਰੇ ਮੈਨੂੰ ਪਤਾ ਉਹ ਕਹਿੰਦੇ ਇਹਨਾਂ ਦੀ ਹੁਣ ਲੜਾਈਆਂ ਇਹਨਾਂ ਕੋ ਵੱਧੀਆਂ ਉਧਰ ਹੀ ਜਾ ਕੇ ਓ ਯਾਰ ਇਹਨੂੰ ਪੰਡਗਰੀ ਤੇ ਬਾਤ ਗੱਲ ਹੋਰ ਕੋਈ ਆਉਂਦੀ ਨਹੀਂ ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਹੈ ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕੇ ਆਰਾ ਲਾ ਕੇ ਦਿਖਾ ਦੇ ਇੱਕ ਦੋ ਬਰਸੀਣ ਦਾ ਇਹਨੂੰ ਕੀ ਪਤਾ ਯਾਰ ਇਹਨੇ ਕਰ ਕਿਸਾਨੀ ਕਰੀ ਹੈ ਬਚਪਨ ਚ ਹੀ ਤਾਂ ਭੰਡਾ ਨਾਲ ਤੁਰ ਪਿਆ ਇਹ ਇਹਨੂੰ ਕਿਸਾਨੀ ਦਾ ਕੀ ਪਤਾ ਉਹ ਕਹਿੰਦਾ ਖੇਤਾਂ ਨੂੰ ਮੈਂ ਵਾਇਦੇ ਵੇਚਤੀ ਕਰਕੇ ਤੌਰ ਤੇ ਕਿਸਾਨ ਮੁੱਖ ਮੰਤਰੀ ਦਾ ਇਹ ਰਵਈਆ ਤੁਹਾਨੂੰ ਕੀ ਲੱਗਦਾ ਵੀ ਕਿਦਾਂ ਦਾ ਹੈਗਾ ਤੁਸੀਂ ਯਾਰ ਕਿਹੜਾ ਮੁੱਖ ਮੰਤਰੀ ਕੀ ਦੀ ਗੱਲ ਕਰਦੇ ਹੋ ਤੁਸੀਂ ਉਹ ਤਾਂ ਇੱਕ ਸ਼ਰਾਬੀ ਬੰਦਾ ਹੈ ਜਿਹੜਾ ਕਿਸੇ ਨਾ ਕਿਸੇ ਗੈਸਟ ਹਾਊਸ ਚ ਰੋਜ਼ ਸ਼ਰਾਬ ਪੀ ਕੇ ਲੜਦਾ ਅੱਖਾਂ ਭਨਵਾ ਲੈਂਦਾ ਹੈ ਉਦੀ ਕੋਈ ਗੱਲਬਾਤ ਨਹੀਂ ਹੈ ਮੁੱਖ ਮੰਤਰੀ ਵਾਲੀ ਮੁੱਖ ਮੰਤਰੀ ਇਸ ਟਾਈਮ ਕੇਜਰੀਵਾਲ ਹੈ ਜਿਹੜਾ ਹਿਆਰਪੁਰ ਚ ਬੈਠਾ ਹੈ ਜਾਂ ਦਿੱਲੀ ਚ ਬੈਠ ਕੇ ਚਲਾਉਂਦਾ ਹੈ ਉਹ ਕਰ ਰਿਹਾ ਚੰਡੀਗੜ੍ਹ ਦੇ ਵਿੱਚ ਉਹ ਕਿਤੇ ਕੱਲ ਤੁਸੀਂ ਵੀ ਥਾਣੇ ਤੇ ਜਾ ਕੇ ਆਏ ਹੋ ਮਾਫਰ ਭਿੰਦਰ ਸਿੰਘ ਦਾ ਮੁੰਡਾ ਜਿਹੜਾ ਕੋਈ ਨਾ ਕਿਸਾਨ ਦਾ ਕੁੱਤਾ ਹੈ ਅੱਜ ਕੀ ਹਾਲਾਤ ਮਾਸਟਰ ਮਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਆਪਣੇ ਆਪ 'ਚ ਮੈਂ ਕਿਸਾਨ ਦਾ ਪੁੱਤ ਐ ਅੱਜ ਉਹਨੇ ਕੇਂਦਰ ਸਰਕਾਰ ਅਰ ਕੇਜਰੀਵਾਲ ਦੇ ਅੱਗੇ ਕੋਟੇ ਟੇਕਿਓਏ ਤੇ ਉਹ ਉਹਨਾਂ ਦਾ ਪਿੱਟੂ ਬਣ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿਸਾਨਾਂ ਨੂੰ ਉਟ ਰਿਹਾ ਤੇ ਲੁੱਟ ਰਿਹਾ ਕਿਸਾਨੀ ਦੀ ਕਟਾਈ ਜਾਣ ਬੁੱਝ ਕੇ ਉਸ ਦੇ ਥਰੂ ਕਰਾਈ ਜਾ ਰਹੀ ਹੈ ਤੇ ਉਹ ਸਾਡਾ ਤੂਤਾ ਜਿਹਨੂੰ ਕੋਈ ਘਪੂੜ ਸੰਖ ਵੀ ਕਹਿੰਦੇ ਆ ਉਹ ਅੱਜ ਪੂਰੇ ਕਿਸਾਨਾਂ ਨੂੰ ਪੁੱਟਣ ਲੱਗਿਆ ਵਾ ਰਾਤ ਸਾਰੇ ਸਾਡੇ ਕਿਸਾਨ ਲੀਡਰ ਚੱਕ ਕੇ ਅੰਦਰ ਦਿੱਤੇ ਮੈਂ ਰਾਤ ਨੂੰ 12 1 ਵਜੇ ਤੱਕ ਉਹਨਾਂ ਦੇ ਥਾਣਿਆਂ ਵਿੱਚ ਉਰੋਂ ਨੂੰ ਮਿਲਦਾ ਰਿਹਾ ਘੁੰਮਦਾ ਰਿਹਾ ਤੇ ਮਿਲਿਆ ਸਾਰਿਆਂ ਨੂੰ ਜਾ ਕੇ ਲੇਕਿਨ ਸਰਕਾਰ ਨਾਦਰशाही ਫਰਮਾਨ ਕਰਦੀ ਹੈ ਤੇ ਕਿਸਾਨਾਂ ਨੂੰ ਚੱਕ ਕੇ ਅੰਦਰ ਦਿੱਤਾ ਹੋਇਆ ਇਹ ਲੜਾਈ ਅਸੀਂ ਲੜਨੀ ਹੈ ਕਿਸਾਨੀ ਦੀ ਕਿਉਂਕਿ ਜੇ ਕਿਸਾਨੀ ਅਰ ਖੇਤ ਮਜ਼ਦੂਰ ਤਕੜਾ ਨਹੀਂ ਹੁੰਦਾ ਸਾਡਾ ਤਾਂ ਸਾਡੇ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ ਐਸੀ ਕਿਸਾਨੀ ਦਾ ਧੰਦਾ ਸਾਡਾ ਮੁੱਖ ਧੰਦਾ ਹੈ ਉਹਦੇ ਵਿੱਚ ਕਿਸਾਨ ਵੀ ਆਉਂਦਾ ਉਹਦੇ ਵਿੱਚ ਖੇਤ ਮਜ਼ਦੂਰ ਵੀ ਆਉਂਦਾ ਉਹਦੇ ਵਿੱਚ ਬਾਜ਼ਾਰ 'ਚ ਬੈਠਾ ਦੁਕਾਨਦਾਰ ਵੀ ਆਉਂਦਾ ਉਹਦੇ 'ਚ ਆੜਤੀ ਵੀ ਆਉਂਦਾ ਉਹਦੇ ਸੈਲਰ ਵਾਲਾ ਵੀ ਆਉਂਦਾ ਸਾਰਾ ਇਹਦੇ ਇਰਦ-ਗਿਰਦ ਘੁੰਮਦਾ ਹੈ ਤੇ ਇਸ ਧੰਦੇ ਨੂੰ ਖਤਮ ਕਰਕੇ ਬੀਜੇਪੀ ਦੀ ਇੱਕ ਸਾਜ਼ਿਸ਼ ਹੈ ਸਾਡੇ ਮੁੱਖ ਮੰਤਰੀ ਦੇ ਰਾਹੀਂ ਕਿ ਇਹਨੂੰ ਖਤਮ ਕਰਨਾ ਜਿਹਦੇ ਨਾਲ ਅਸੀਂ ਖਤਮ ਨਹੀਂ ਹੋਣ ਦੇਣੀ ਮੈਂ ਕਮੇਟੀ ਦਾ ਚੇਅਰਮੈਨ ਹੈ ਜਿਹੜੀ ਕਿ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ 30 ਐਮਪੀ ਆ ਉਹਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਵੀ ਉਹਦੇ ਵਿੱਚ ਮੇਰੇ ਨਾਲ ਹੈ ਮੈਂ ਉਹਦੇ ਵਿੱਚ ਰਿਪੋਰਟ ਦਿੱਤੀ ਹੈ ਕਿ ਕਿਸਾਨੀ ਹੈ ਜਿਹੜੀ ਇਸ ਨੂੰ ਤੁਸੀਂ ਜਿਹੜੀ ਐਮਐਸਪੀ ਹੈ ਉਹ ਲੀਗਲ ਗਾਰੰਟੀ ਦਿਓ ਤੇ ਆ ਹੁਣ ਸਾਡੀ ਅੱਗੇ ਵੀ ਇੱਕ ਹੋਰ ਰਿਪੋਰਟ ਆਉਣੀ ਹੈ ਉਹਦੇ ਵਿੱਚ ਤੁਸੀਂ ਦੇਖੋਗੇ ਐਸੀ ਕਿ ਸਾਧ ਤੇ ਮਜ਼ਦੂਰ ਪੱਕੀ ਬੜੇ ਤਕੜੇ ਫੈਸਲੇ ਲਵਾਗੇ ਤੇ ਜੇ ਸਰਕਾਰ ਰੋਕ ਨੂੰ ਲੈ ਕੇ ਬਾਰੀ ਡਰਾਮੇ ਵਾਜੀ ਹੈ ਇੱਕ ਸੋਚੀ ਸਮਝੀ ਬਾਦਸ਼ਾਹ ਦੇ ਨਾਲ ਕੱਲ ਪਰਸੋਂ ਕਿਸਾਨਾਂ ਨੂੰ ਢੁਕਾਇਆ ਗਿਆ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਉਹਨਾਂ ਦੀ ਸੁਣੇ ਨਹੀਂ ਇਹ ਆਪ ਇਹ ਜਿਹੜੀਆਂ ਸੜਕਾਂ ਰੁਕ ਰਹੀਆਂ ਇਹ ਕਿਸਾਨ ਨਹੀਂ ਰੋਗੇ ਇਹ ਮੁੱਖ ਮੰਤਰੀ ਉਹਨਾਂ ਨੂੰ ਤੰਗ ਕਰਕੇ ਉਹਨਾਂ ਨੂੰ ਮਜਬੂਰ ਕਰਕੇ ਸੜਕਾਂ 'ਤੇ ਬਿਠਾ ਰਿਆ ਜੀ ਜੇ ਉਹਨਾਂ ਪਾਸ ਗਏ ਹੋਏ ਸੀ ਮੇਰੇ ਮੈਂ ਮੁੱਖ ਮੰਤਰੀ ਸੀ ਜੀ ਮੇਰੇ ਪਾਸ ਕਿਸਾਨ ਯੂਨੀਅਨ ਮੈਂ ਬਣਾਈਆਂ ਉਹਨਾਂ ਨੂੰ ਸਤਕਾਰਪੂਰਵਕ ਬਿਠਾਇਆ ਉਹਨਾਂ ਦੀ ਸਾਰੀਆਂ ਡਿਮਾਂਡਾਂ ਸੁਣੀਆਂ ਇੱਕ ਡਿਮਾਂਡ ਨੂੰ ਲੈ ਛੱਡ ਕੇ ਬਾਕੀ 18 ਦੀਆਂ 18 ਡਿਮਾਂਡਾਂ ਮੈਂ ਮੌਕੇ ਤੇ ਮੰਨੀਆਂ ਜੀ 5 ਲੱਖ ਰੁਪਇਆ ਉਹ ਸਾਰੇ ਪਰਿਵਾਰਾਂ ਨੂੰ ਦਿੱਤਾ ਜਿਹੜੇ ਸ਼ਹੀਦ ਹੋਏ ਸੀ ਕਿਸਾਨ ਸੰਘਰਸ਼ ਵਿੱਚ ਇਹ ਮੇਰੇ ਨਾਲ ਇਹਨਾਂ ਦਾ ਫੈਸਲਾ ਹੋਇਆ ਸੀ ਫਿਰ ਇਹਨਾਂ ਦੇ ਹਰ ਪਰਿਵਾਰ ਨੂੰ 700 45 ਪਰਿਵਾਰ ਜਿਨ੍ਹਾਂ ਦੇ ਕਿਸਾਨ ਸ਼ਹੀਦ ਹੋ ਗਏ ਸੀ ਸੰਘਰਸ਼ ਦੇ ਵਿੱਚ ਉਹਨਾਂ ਨੂੰ ਸਭ ਨੂੰ ਨੌਕਰੀ ਦਿੱਤੀ ਕਿਸੇ ਦੇ ਘਰ ਜਾ ਕੇ ਪਤਾ ਕਰ ਲਓ ਉਹ ਚੰਨੀ ਸਰਕਾਰ ਜਿਹੜੀ ਕਿ ਕਾਂਗਰਸ ਪਾਰਟੀ ਦੀ ਸੀ ਉਹਨਾਂ ਨੇ ਨੌਕਰੀ ਦਿੱਤੀ ਹੈ ਕਿਸਾਨਾਂ ਨੂੰ 12000 ਮੁਆਵਜ਼ਾ ਮਿਲਦਾ ਸੀ ਇਹਨਾਂ ਨਾਲ ਬੈਠ ਕੇ ਸਮਝੌਤਾ ਕੀਤਾ ਘਰ ਬਣਾਏ ਮੈਂ ਤੇ 17000 ਮੁਆਵਜ਼ਾ ਕਰਿਆ ਅੱਜ ਤੱਕ ਇਹ ਸਰਕਾਰ ਨੇ ਵੀ ਕਦੇ 17000 ਮੁਆਵਜ਼ਾ ਨਹੀਂ ਦਿੱਤਾ ਇਸ ਤਰ੍ਹਾਂ ਸਾਰੀਆਂ ਡਿਮਾਂਡਾਂ ਮੰਨ ਕੇ ਇਹਨਾਂ ਨੂੰ ਸਤਕਾਰਪੂਰਵਕ ਕਿਹਾ ਜੀ ਤੁਸੀਂ ਅਨਦਾਤਾਓ ਤੁਸੀਂ ਜੋ ਕਹੋਗੇ ਸਹੀ ਤਰੀਕੇ ਨਾਲ ਸਰਕਾਰ ਹਰ ਪ੍ਰਸ਼ਾਸਨ ਤੇ ਪੰਜਾਬ ਨੂੰ ਚਲਾਉਣ ਲਈ ਜੋ ਤੁਹਾਡੀਆਂ ਜਾਇਜ਼ ਮੰਗਾਂ ਸੀ ਹਰ ਮੰਗਾਂ ਉਹ ਕਹਿੰਦੇ ਜੀ ਇਹਨਾਂ ਨਾਲੋਂ ਜ਼ਿਆਦਾ ਖੇਤੀ ਬਾਰੇ ਮੈਨੂੰ ਪਤਾ ਉਹ ਕਹਿੰਦੇ ਇਹਨਾਂ ਦੀ ਹੁਣ ਲੜਾਈਆਂ ਇੰਨੀਆਂ ਵਧ ਗਈਆਂ ਤੇ ਗਰੀ ਜਾ ਕੇ ਓ ਯਾਰ ਇਹਨੂੰ ਪੰਡਗਰੀ ਤੇ ਗੱਲ ਹੋਰ ਕੋਈ ਆਉਂਦੀ ਨਹੀਂ ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਹੈ ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕੇ ਯਾਰਾ ਲਾ ਕੇ ਦਿਖਾ ਦੇ ਇੱਕ ਦੂ ਬਰਸੀਨ ਦਾ ਇਹਨੂੰ ਕਿਹਾ ਪਤਾ ਯਾਰ ਇਹਨੇ ਕਰ ਕਿਸਾਨੀ ਕਰੀ ਹੈ ਬਚਪਨ ਚ ਹੀ ਤਾਂ ਪੰਡਾ ਨਾਲ ਤੁਰ ਪਿਆ ਇਹ ਇਹਨੂੰ ਕਿਸਾਨੀ ਦਾ ਕੀ ਪਤਾ ਉਹ ਕਹਿੰਦਾ ਖੇਤਾਂ ਨੂੰ ਮੈਂ ਭਰਾਏ ਦੇ ਬੇਸਤੀ ਕਰਕੇ ਤੋੜਦੇ ਕਿਸਾਨ ਕਦੇ ਕਿਸਾਨ ਸੱਸ ਨੂੰ ਦੀ ਲੜਾਈ ਤੱਕ ਵਿਚ ਵੜ ਜਾਂਦੇ ਜਾ ਕੇ ਹੁਣ ਕਦੇ ਜਿਹੜੇ ਏਜੰਟਾਂ ਦੇ ਦਫਤਰ ਬਾਹਰ ਬਹਿ ਜਾਂਦੇ ਜਾ ਕੇ ਦੀ ਯਾਰ ਇਹਨਾਂ ਨੂੰ ਕਿਸਾਨਾਂ ਨੂੰ ਹੀ ਲੋਕ ਮਜਬੂਰ ਕਰ ਰਹੇ ਹੈ। ਕਿ ਤੁਸੀਂ ਧਰਨੇ ਲਾਓ ਇਹ ਭਾਜਪੀ ਦੀ ਸਾਜ਼ਿਸ਼ ਹੈ। ਕਿ ਜੀ ਇਹਨਾਂ ਦੀਆਂ ਡਿਮਾਂਡਾਂ ਨਾ ਮੰਨੋ ਇਹਨਾਂ ਨੂੰ ਸੜਗਾ ਭੇਜ ਕੇ ਬਦਨਾਮ ਕਰੋ। ਔਰ ਉਹਨਾਂ ਕੋਈ ਜ਼ਰਾ ਹੋਰ ਕੋਈ ਨਹੀਂ ਹੈ। ਸੋ ਐਸੀ ਕਿਸਾਨੀ ਡਿਮਾਂਡ ਦੇ ਨਾਲ ਹਰ ਤਰੀਕੇ ਨਾਲ ਹੈ ਹਰ ਤਰੀਕੇ ਨਾਲ ਖੜਾ ਕੇ ਉਹਨਾਂ ਦੀ ਮਦਦ ਕਰਾਂਗੇ। ਇਹ ਕਿਸਾਨਾਂ ਦੀ ਮਦਦ ਨਹੀਂ ਹੈ। ਇਹ ਖੇਤ ਮਜ਼ਦੂਰਾਂ ਦੀ ਕੱਲੇ ਮਦਦ ਨਹੀਂ ਹੈ ਪੰਜਾਬ ਦੀ ਮਦਦ ਹੈ ਪੰਜਾਬ ਨੂੰ ਸਮੁੱਚੇ ਤੌਰ ਤੇ ਇਸ ਚੀਜ਼ ਦੇ ਨਾਲ ਲਾ ਕੇ ਇਹਨੂੰ ਨਜਿੱਠਣਾ ਚਾਹੀਦਾ ਖੇਤੀ ਪ੍ਰਧਾਨ ਸੂਬੇ ਦੇ ਮੁੱਖ ਮੰਤਰੀ ਦਾ ਇਹ ਰਵੱਈਆ ਤੁਹਾਨੂੰ ਕੀ ਲੱਗਦਾ ਵੀ ਕਿਦਾਂ ਦਾ ਹੈਗਾ ਤੁਸੀਂ ਮੁੱਖ ਮੰਤਰੀ ਮੁੱਖ ਮੰਤਰੀ ਕੀ ਦੀ ਗੱਲ ਕਰਦੇ ਹੋ ਤੁਸੀਂ ਉਹ ਤਾਂ ਇੱਕ ਸ਼ਰਾਬੀ ਬੰਦਾ ਹੈ ਜਿਹੜਾ ਕਿਸੇ ਨਾ ਕਿਸੇ ਗੈਸਟਾਊ ਵਿੱਚ ਰੋਜ਼ ਸ਼ਰਾਬ ਪੀ ਕੇ ਲੜਦਾ ਅੱਖਾਂ ਪਨਵਾ ਲੈਂਦਾ ਹੈ ਉਦੀ ਕੋਈ ਗੱਲਬਾਤ ਨਹੀਂ ਹੈ ਮੁੱਖ ਮੰਤਰੀ ਵਾਲੀ ਮੁੱਖ ਮੰਤਰੀ ਇਸ ਟਾਈਮ ਕੇਜਰੀਵਾਲ ਹੈ ਜਿਹੜਾ ਹਿਆਰਪੁਰ ਤੇ ਬੈਠਾ ਹੈ ਜਾਂ ਦਿੱਲੀ ਚ ਬੈਠ ਕੇ ਚਰਾਉਂਦਾ ਹੈ ਧੰਨਵਾਦ ਬਿਲਕੁਲ